ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 8 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਜਿਹੜੇ ਹਿੰਦੂ ਕੌਮ ਦੇ ਵਿੱਚ ਬ੍ਰਾਹਮਣੀ ਸਿਸਟਮ ਦੇ ਵਿੱਚ ਪੂਜਾ ਕਰਨ ਦੇ ਦੋ ਤਰੀਕੇ ਨੇ ਕਿ ਪੱਥਰ ਦੇ ਦੇਵੀ ਦੇਵਤੇ ਬਣਾ ਕੇ ਉਹਨਾਂ ਦੀ ਪੂਜਾ ਕਰਨੀ, ਨਵਾਉਣਾ ਧਵਾਉਣਾ, ਟਿੱਕੇ ਲਾਉਣੇ, ਸਾਰਾ ਅਸੀਂ ਵਿਚਾਰ ਚੁੱਕੇ ਹਾਂ। ਦੂਜਾ ਤਰੀਕਾ ਹੋਮ ਯੱਗ ਕਰਨੇ, ਉਹ ਦੀ ਵੀ ਵਿਚਾਰ ਕਰ ਚੁੱਕੇ ਹਾਂ। ਅਸੀਂ ਸਭ ਕੁਝ ਗੁਰਮਤਿ ਦੀ ਕਸਵੱਟੀ 'ਤੇ ਹੀ ਵਿਚਾਰ ਰਹੇ ਹਾਂ। ਸਾਨੂੰ ਜੋ ਗੁਰਬਾਣੀ ਨੇ ਸਮਝਾਇਆ, ਸਾਡਾ ਆਧਾਰ ਉਹ ਹੈ। ਲੇਕਿਨ ਵਿਚਾਰ ਰਹੇ ਹਾਂ ਉਹ ਪੱਖ ਜਿਹੜੇ ਬ੍ਰਾਹਮਣਵਾਦ ਨਾਲ ਜੁੜੇ ਹੋਏ ਨੇ। ਇਸ ਤੋਂ ਪਹਿਲਾਂ ਕਿ ਆਪਾਂ ਉਸ ਭਾਗ ਵੱਲ ਚੱਲੀਏ ਜਿੱਥੇ ਗੁਰਮਤਿ ਸਾਨੂੰ ਅਸਲੀ ਮਾਰਗ ਦੱਸਦੀ ਹੈ ਵੀ ਸੱਚ ਦਾ ਮਾਰਗ ਕੀ ਹੈ, ਇੱਕ ਹੋਰ ਭਾਗ ਰਹਿ ਗਿਆ ਬੜਾ ਜ਼ਰੂਰੀ, ਜਿਹੜਾ ਇਹ ਕਿਹਾ ਗਿਆ ਕਿ ਪੂਜਾ ਕਰਨ ਲਈ ਹਰ ਚੀਜ਼ ਸੁੱਚੀ ਹੋਣੀ ਚਾਹੀਦੀ ਹੈ। ਇਹ ਤਾਂ ਸਮਝਣਾ ਪਏਗਾ ਕਿਹੜੀ ਚੀਜ਼ ਸੁੱਚੀ ਹੈ। ਅਸੀਂ ਵੀ ਜਿਹੜਾ ਹੈ ਫਿਰ ਉਹਦੇ ਮੁਤਾਬਕ ਪੂਜਾ ਕਰਨ ਦਾ ਵਿਧੀ ਵਿਧਾਨ ਆਪਣਾ ਬਣਾਈਏ, ਜਾਂ ਇਹ ਵੇਖ ਲਈਏ ਕਿ ਬ੍ਰਾਹਮਣ ਜੋ ਪੂਜਾ ਕਰ ਰਿਹਾ ਸੱਚਮੁੱਚ ਉਹ ਸੁੱਚੀਆਂ ਚੀਜ਼ਾਂ ਨਾਲ ਹੀ ਕਰ ਰਿਹਾ, ਕਰਵਾ ਰਿਹਾ। ਅੱਜ ਦਾ ਪਹਿਲਾ ਪ੍ਰਮਾਣ ਜੋ ਆਪ ਜੀ ਨਾਲ ਮੈਂ ਸਾਂਝਾ ਕਰਨਾ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਇਸ ਵਿੱਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਤਿਸ ਬਿਨ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ, ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਨ। ਤਿਸ ਬਿਨ ਸਭ ਅਪਵਿੱਤਰ ਹੈ, ਤੇ ਫੈਸਲੇ ਦਿੱਤਾ ਸਤਿਗੁਰੂ ਨੇ। ਠੀਕ ਹੈ, ਅਸੀਂ ਗੁਰਬਾਣੀ ਦੇ ਹੋਰ ਪ੍ਰਮਾਣ ਵੀ ਵਿਚਾਰਾਂਗੇ, ਪਰ ਫੈਸਲਾ ਤਾਂ ਬੜਾ ਸਪਸ਼ਟ ਹੈ ਔਰ ਗੁਰੂ ਨਾਨਕ ਸਾਹਿਬ ਦਾ ਕੀਤਾ ਹੋਇਆ ਕਿ ਉਸ ਅਕਾਲ ਪੁਰਖ ਤੋਂ ਬਗੈਰ ਬਾਕੀ ਸਭ ਕੁਝ ਹੀ ਅਪਵਿੱਤਰ ਹੈ। ਇਹਦਾ ਮਤਲਬ ਪਵਿੱਤਰਤਾ ਸਿਰਫ ਅਕਾਲ ਪੁਰਖ ਵਾਹਿਗੁਰੂ ਹੈ। ਉਹਦੇ ਬਗੈਰ ਜਦ ਸਭ ਕੁਝ ਅਪਵਿੱਤਰ ਹੈ, ਫਿਰ ਜੇਤਾ ਪਹਿਨਣ ਖਾਣ, ਜੋ ਪਾ ਰਹੇ ਹਾਂ, ਜੋ ਪਹਿਨ ਰਹੇ ਹਾਂ, ਜੋ ਖਾ ਰਹੇ ਹਾਂ, ਹੋਰ ਜੋ ਕੁਝ ਵੀ ਹੈ ਸਭ ਕੁਝ ਅਪਵਿੱਤਰ ਹੀ ਹੈ। ਹੋਰ ਗੱਲਾਂ ਸਭ ਕੂੜੀਆਂ। ਇੱਕ ਹੋਰ ਫੈਸਲਾ ਬੜਾ ਵੱਡਾ, ਜਿਹੜੇ ਤੋਂ ਉਸ ਅਕਾਲ ਪੁਰਖ ਨੂੰ ਪ੍ਰਸੰਨ ਕਰਨ ਲਈ, ਉਹਨੂੰ ਪਾਉਣ ਲਈ, ਉਹਦੇ ਨਾਂ ਦੇ ਉੱਤੇ ਕਰਮ ਕਾਂਡ ਕਰ ਰਹੇ ਹਾਂ, ਬੜੇ ਤਰੀਕੇ ਵਰਤ ਰਹੇ ਹਾਂ, ਕਿਤੇ ਤੀਰਥਾਂ 'ਤੇ ਜਾਂਦਾ ਹੈ, ਕਿਤੇ ਪੂਜਾ ਕਰਦਾ ਹੈ, ਕਿਤੇ ਵਰਤ ਰੱਖਦਾ, ਪਤਾ ਨਹੀਂ ਕਿੰਨੇ ਤਰੀਕੇ ਵਰਤ ਰਹੇ ਹਾਂ, ਕਰਮ ਕਾਂਡ ਕਰ ਰਹੇ ਹਾਂ। ਸਤਿਗੁਰੂ ਉਹਦਾ ਵੀ ਫੈਸਲਾ ਦਿੰਦੇ ਨੇ, ਹੋਰ ਗੱਲਾਂ ਸਭ ਕੂੜੀਆਂ। ਸਤਿਗੁਰੂ ਜੀ ਫਿਰ ਸਹੀ ਦਾ ਤਰੀਕਾ ਕੀ ਹੈ? ਤੁਧ ਭਾਵੈ ਪਰਵਾਨ। ਜੋ ਉਸ ਅਕਾਲ ਪੁਰਖ ਨੂੰ ਚੰਗਾ ਲੱਗਦਾ ਹੈ, ਉਹਦੇ ਹੁਕਮ 'ਚ ਰਹਿਣਾ, ਉਹਦੀ ਰਜ਼ਾ 'ਚ ਰਹਿਣਾ, ਇਹ ਅਸਲੀ ਤਰੀਕਾ ਹੀ ਪੂਜਾ ਹੈ।
ਜੇ ਉਹਦੇ ਜੀਵਨ ਹੁਕਮ ਦੇ ਵਿੱਚ, ਉਹਦੇ ਅਟਲ ਨਿਯਮਾਂ ਦੇ ਵਿੱਚ ਆਪਣੇ ਜੀਵਨ ਨੂੰ ਢਾਲ ਲਿਆ, ਉਹਦੇ ਮੁਤਾਬਕ ਜੀਵਨ ਨੂੰ ਪ੍ਰਵਾਨ ਕਰ ਲਿਆ, ਇਹੀ ਸਭ ਕੁਝ ਹੈ, ਹੋਰ ਕੋਈ ਚੇਸ਼ਟਾ ਦੀ ਲੋੜ ਹੀ ਨਹੀਂ। ਤੁਧ ਭਾਵੈ ਪ੍ਰਵਾਨ। ਅੱਜ ਦਾ ਦੂਜਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਇੱਕ ਪੰਕਤੀ ਪੂਰਾ ਫੈਸਲਾ। ਹਰ ਬਿਨ ਸਭ ਕਿਛ ਮੈਲਾ ਸੰਤੋ, ਕਿਆ ਹਉ ਭੂਤ ਚੜਾਈ। ਮੈਂ ਅਕਸਰ ਇਹ ਗੱਲ ਕਹਿਣਾ, ਬਾਰ-ਬਾਰ ਰਿਪੀਟ ਕਰਦਾ ਇਸ ਗੱਲ ਨੂੰ, ਗੁਰਬਾਣੀ ਦੀ ਇਹ ਖੂਬਸੂਰਤੀ ਜਿਹੜੀ ਹੈ, ਇਹਨੂੰ ਸਾਨੂੰ ਪਹਿਚਾਣਨਾ ਵੀ ਚਾਹੀਦਾ, ਇਹਨੂੰ ਮੰਨਣਾ ਵੀ ਚਾਹੀਦਾ ਕਿ 35 ਸ਼ਖਸੀਅਤਾਂ ਦੀ ਬਾਣੀ ਹੋਣ ਦੇ ਬਾਵਜੂਦ ਇੱਕ ਰਸ ਹੈ ਬਾਣੀ, ਇੱਕ ਸਿਧਾਂਤ, ਇੱਕ ਸਿਸਟਮ। ਜੇ ਉੱਥੇ ਗੁਰੂ ਨਾਨਕ ਸਾਹਿਬ ਨੇ ਪਹਿਲੇ ਪ੍ਰਮਾਣ 'ਚ ਬਖਸ਼ਿਸ਼ ਕੀਤੀ ਸੀ, ਤਿਸ ਬਿਨ ਸਭ ਅਪਵਿੱਤਰ ਹੈ, ਤੇ ਇੱਥੇ ਸਤਿਗੁਰੂ ਉਹੀ ਫੈਸਲਾ ਦੇ ਰਹੇ ਨੇ, ਹਰ ਬਿਨ ਸਭ ਕਿਛ ਮੈਲਾ ਸੰਤੋ। ਉਸ ਅਕਾਲ ਪੁਰਖ ਤੋਂ ਬਗੈਰ ਤੇ ਸਭ ਕੁਝ ਹੀ ਮੈਲਾ ਹੈ, ਸਭ ਕੁਝ ਹੀ ਝੂਠਾ ਹੈ, ਸਭ ਕੁਝ ਹੀ ਅਪਵਿੱਤਰ ਹੈ, ਮੈਲਾ ਸੰਤੋ। ਹੁਣ ਬ੍ਰਾਹਮਣ ਕਹਿੰਦਾ ਕਿ ਪੂਜਾ ਕਰਨ ਵਾਸਤੇ ਹਰ ਚੀਜ਼ ਜਿਹੜੀ ਹੈ ਸੁੱਚੀ ਚਾਹੀਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਕਿਆ ਹਉ ਪੂਜ ਚੜਾਈ, ਕੀ ਭੇਟਾ ਕਰਕੇ ਪੂਜਾ ਕਰਾਂ ਉਹਦੀ, ਕਿਆ ਹਉ ਪੂਜ ਚੜਾਈ। ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ, ਜੋ ਫੈਸਲਾ ਹੈ ਸਾਡੇ ਸਾਰਿਆਂ ਦੇ ਵਾਸਤੇ ਹੈ, ਸਾਰੀ ਮਨੁੱਖਤਾ ਦੇ ਵਾਸਤੇ ਹੈ। ਹਾਂ, ਅਸੀਂ ਗੁਰੂ ਦੇ ਅਲੰਬਰਦਾਰ ਹਾਂ, ਗੁਰੂ ਦੇ ਸਿਧਾਂਤਾਂ ਦੇ ਪਹਿਰੇਦਾਰ ਹਾਂ। ਸਭ ਤੋਂ ਪਹਿਲੀ ਗੱਲ ਤਾਂ ਸਾਡੇ ਤੋਂ ਸ਼ੁਰੂ ਹੋਣੀ ਹੈ ਨਾ। ਜੇ ਅਸੀਂ ਭਰਮਾਂ ਚੋਂ ਨਿਕਲ ਗਏ ਹਾਂ ਤੇ ਦੂਜੇ ਦਾ ਕੋਈ ਪ੍ਰਭਾਵ ਪੈ ਸਕਦਾ ਹੈ, ਤੇ ਜੇ ਅਸੀਂ ਉਹ ਭਰਮਾਂ 'ਚ ਪਏ ਹੋਏ ਹਾਂ ਤੇ ਦੂਜੇ ਨੂੰ ਕੀ ਸਮਝਾਵਾਂਗੇ। ਅੱਜ ਦਾ ਤੀਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਬਾਬਾ ਕਬੀਰ ਸਾਹਿਬ ਦਾ। ਔਰ ਬਾਬਾ ਕਬੀਰ ਸਾਹਿਬ ਨੇ ਜੋ ਬ੍ਰਾਹਮਣ ਇੱਕ ਸੁੱਚਤਮ ਦਾ ਵਿਖਾਵਾ ਕਰ ਰਿਹਾ, ਪਵਿੱਤਰਤਾ ਦਾ ਵਿਖਾਵਾ ਕਰ ਰਿਹਾ, ਉਹਦਾ ਪ੍ਰਮਾਣ ਦੇ ਕੇ ਸਾਨੂੰ ਸਮਝਾਇਆ। ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਬਾਸਨ ਮਾਂਜ ਚਰਾਵੈਂ ਊਪਰ ਕਾਠੀ ਧੋਏ ਜਲਾਵੈਂ, ਬਸੁਧਾ ਖੋਦ ਕਰੈਂ ਦੋਇ ਚੂਲੇ ਸਾਰੇ ਮਾਣਸ ਖਾਵੈਂ।
ਭੋਜਨ ਤਿਆਰ ਕਰਨ ਲਈ ਪਵਿੱਤਰ ਭੋਜਨ ਚਾਹੀਦਾ ਸਭ ਕੁਝ। ਭਾਂਡੇ ਮਾਂਜ ਕੇ ਚੜਾਉਂਦੇ ਨੇ, ਬਾਂਸਨ ਮਾਂਜ ਚੜਾਵੇਂ ਉੱਪਰ। ਹੋਰ ਤੇ ਹੋਰ ਕਾਠੀ ਧੋਏ ਜਲਾਵੈਂ, ਲੱਕੜਾਂ ਵੀ ਧੋ ਕੇ ਬਾਲਦੇ ਨੇ। ਬਸੁਧਾ ਖੋਦ ਕਰੈ ਦੋਇ ਚੂਲੇ। ਧਰਤੀ ਵੀ ਅਪਵਿੱਤਰ ਹੈ, ਜੂਠੀ ਹੈ ਧਰਤੀ ਦੀ ਉੱਪਰਲੀ ਸਤ੍ਹਾ। ਇਸ ਕਰਕੇ ਥੋੜ੍ਹੀ ਜਿਹੀ ਜ਼ਮੀਨ ਪੁੱਟ ਕੇ ਨੀਵੇਂ ਕਰਕੇ ਉਹ ਭਾਂਡੇ ਬਣਾਉਂਦੇ ਨੇ। ਬਸੁਧਾ ਖੋਦ ਕਰੈ ਦੋਇ ਚੂਲੇ। ਇੰਨਾ ਵੱਡਾ ਵਿਖਾਵਾ ਹੈ ਪਵਿੱਤਰਤਾ ਦਾ, ਸੁਚਤਮ ਦਾ ਆ ਸਾਰਾ, ਪਰ ਅਸਲ ਜੀਵਨ ਕੀ ਹੈ? ਸਾਰੇ ਮਾਣਸ ਖਾਵੈ। ਵਿਉਂਤਬੰਦੀਆਂ ਸਾਰੀਆਂ ਇਹ ਨੇ, ਕਰਤੂਤ ਇਹ ਹੈ ਕਿ ਸਾਰੀ ਮਨੁੱਖਤਾ ਨੂੰ ਖਾ ਜਾਂਦੇ ਨੇ। ਇਹੀ ਵਿਉਂਤਬੰਦੀਆਂ ਨੇ ਕਿ ਕਿਵੇਂ ਇਹਨਾਂ ਨੂੰ ਲੁੱਟਿਆ ਜਾ ਸਕਦਾ, ਕਿਵੇਂ ਇਹਨਾਂ ਦਾ ਲਹੂ ਪੀਤਾ ਜਾ ਸਕਦਾ, ਕਿਵੇਂ ਇਹਨਾਂ ਦੀ ਹੱਕ ਸੱਚ ਦੀ ਕਮਾਈ ਜਿਹੜੀ ਹੈ ਉਹ ਹਜ਼ਮ ਕੀਤੀ ਜਾ ਸਕਦੀ ਹੈ, ਲੁੱਟੀ ਜਾ ਸਕਦੀ ਹੈ। ਤੇ ਹੱਕ ਸੱਚ ਦੀ ਕਮਾਈ ਨੂੰ ਸਤਿਗੁਰੂ ਨੇ ਜਿਹੜਾ ਉਹਨੂੰ ਲੁੱਟਣ ਵਾਲਾ ਹੈ, ਉਹਦੀ ਉਹ ਗੱਲ ਕੀਤੀ ਹੈ ਨਾ, ਸਾਰੇ ਮਾਣਸ ਖਾਵੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹਨੂੰ ਮੁਰਦਾਰ ਕਿਹਾ ਗਿਆ, ਸਾਰੇ ਮਾਣਸ ਖਾਵੈ। ਇਹ ਹੈ ਜਿਹੜਾ ਅਸੀਂ ਭਰਮ, ਅੱਜ ਸਿੱਖ ਵੀ ਇਸ ਭਰਮ ਤੋਂ ਬਚਿਆ ਨਹੀਂ ਹੋਇਆ ਸੁਚਤਮ ਪਵਿੱਤਰਤਾ ਦਾ। ਅਸੀਂ ਹਾਈਜੀਨ ਜਿਹੜੀ ਸੀ ਉਹਨੂੰ ਪਵਿੱਤਰਤਾ ਬਣਾ ਦਿੱਤਾ। ਮੈਂ ਇਸ ਵਿਚਾਰ ਨੂੰ ਅਜੇ ਕੱਲ੍ਹ ਦਾ ਦਿਨ ਹੋਰ ਆਪ ਜੀ ਨਾਲ ਸਾਂਝੀ ਕਰਾਂਗਾ, ਉੱਥੇ ਖੁੱਲ੍ਹ ਕੇ ਵਿਚਾਰ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।